ਕਿ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਚਾਹੇ ਉਹ ਕੁਲਬੀਰ ਸਿੰਘ ਜੀਰਾ, ਚਾਹੇ ਉਹ ਲਾਲਜੀਤ ਸਿੰਘ ਭੁੱਲਰ ਆ, ਚਾਹੇ ਕੋਈ ਵੀ ਹੋਵੇ। ਅੱਜ ਪੰਜਾਬ ਦੇ, ਕਿਉਂਕਿ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ, ਪੰਜਾਬ 'ਚ ਇਲੈਕਸ਼ਨ, ਔਰ ਜਿਹੜੀ ਸੈਂਟਰ ਇਲੈਕਸ਼ਨ ਕਮਿਸ਼ਨ ਨੂੰ ਵੀ ਮੇਰੀ ਇਹ ਆ ਕਿ ਇਹ ਜ਼ਰੂਰ ਕੀਤਾ ਜਾਵੇ, ਇੱਕ ਕਾਨੂੰਨ ਬਣਨਾ ਚਾਹੀਦਾ ਕਿ ਜਦੋਂ ਕਿਸੇ ਨੇ ਪਾਰਲੀਮੈਂਟ 'ਚ ਜਾਣਾ, ਸਹੁੰ ਚੱਕਣੀ ਹੈ, ਤਾਂ ਉਦੋਂ ਪਹਿਲਾਂ ਉਹਦਾ ਡੋਪ ਟੈਸਟ ਹੋਣਾ ਚਾਹੀਦਾ, ਉਹਦਾ ਸਰਟੀਫਿਕੇਟ ਲੱਗਣਾ ਚਾਹੀਦਾ ਹੈ, ਕਿਉਂਕਿ ਇਹ ਅਤੀ ਜ਼ਰੂਰੀ ਹੈ, ਤਾਂ ਹੀ ਸਾਡਾ ਪੰਜਾਬ ਬਚ ਸਕਦਾ, ਤਾਂ ਹੀ ਸਾਡਾ ਦੇਸ਼ ਬਚ ਸਕਦਾ। ਗੱਲ ਇਹ ਆ ਕਿ ਅੱਜ ਮੈਂ ਸਭ ਤੋਂ ਪਹਿਲਾਂ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਕਰਦਾ ਕਿ ਅੱਜ ਜਿਨ੍ਹਾਂ ਦੀ ਅਪਾਰ ਕਿਰਪਾ ਦੇ ਨਾਲ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਜਿਹੜੇ ਆ ਕਿ ਕਾਂਗਰਸ ਪਾਰਟੀ ਵੱਲੋਂ ਜਿਹੜੇ ਕਾਗਜ਼ ਕਾਗਜ਼ ਜਿਹੜੇ ਮੈਂ ਦਾਖਲ ਕੀਤੇ ਆ।
ਹਾਂਜੀ
ਹਾਂਜੀ ਹਾਂਜੀ ਡਨ ਡਨ।
ਔਰ ਉਹਦੇ ਨਾਲ ਨਾਲ ਅੱਜ ਮੈਂ ਸ਼੍ਰੀ ਖਡੂਰ ਸਾਹਿਬ ਹਲਕਾ ਦੇ ਸਾਰੇ ਵੋਟਰ ਭੈਣ ਭਰਾਵਾਂ ਦੇ ਨਾਲ ਇਹ ਵਾਅਦਾ ਕਰਦਾ, ਕਿਉਂਕਿ ਅੱਜ ਕਾਗਜ਼ ਦਾਖਲ ਕਰਨ ਤੋਂ ਬਾਅਦ ਮੈਂ ਕੁਝ ਗੱਲਾਂ ਜਿਹੜੀਆਂ ਉਹ ਕਰਨੀਆਂ ਚਾਹੁੰਦਾ ਕਿ ਮੈਂ ਕੀ ਕੀ ਜਿਹੜਾ ਕਿ ਸ਼੍ਰੀ ਖਡੂਰ ਸਾਹਿਬ ਲਈ ਜੋ ਮੇਰੇ ਮਨ ਦੇ ਵਿੱਚ ਨੇ। ਇੱਕ ਤਾਂ ਸਭ ਤੋਂ ਪਹਿਲਾਂ ਇਹ ਆ ਕਿ ਜਿਹੜਾ ਸਾਡਾ ਵਪਾਰ ਆ, ਜਿਹੜਾ ਸਾਡਾ ਵਪਾਰ ਆ, ਉਹਦੇ ਤੁਸੀਂ ਵੇਖਦੇ ਹੋ ਕੀ ਹਾਲਾਤ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਵਪਾਰੀ ਆ। ਇਸ ਤੋਂ ਪਹਿਲਾਂ ਇੱਕ ਖਾਲੜਾ ਬਾਰਡਰ ਜਿਹੜਾ ਸੀਗਾ ਉਹ ਖੁੱਲ੍ਹਾ ਸੀਗਾ, ਔਰ ਸਭ ਤੋਂ ਪਹਿਲੀ ਜਿਹੜੀ ਮੇਰੀ ਮੰਗ ਹੋਵੇਗੀ ਕਿ ਖਾਲੜਾ ਬਾਰਡਰ ਜਿਹੜਾ ਕਿ ਪਾਕਿਸਤਾਨ ਤੋਂ ਜਿਹੜਾ ਕਿ ਉਹ ਖੁੱਲ੍ਹਾ ਖੁੱਲ੍ਹੇ ਔਰ ਵਪਾਰ ਜਿਹੜਾ ਵੱਧ ਸਕੇ ਔਰ ਸਾਡਾ ਪੰਜਾਬ ਖੁਸ਼ਹਾਲ ਹੋਵੇ। ਔਰ ਉਹਦੇ ਨਾਲ ਨਾਲ ਜਿਹੜਾ ਨਸ਼ਾ ਜਿਹੜਾ ਜਿਹੜਾ ਨਸ਼ਾ ਜਿਹੜਾ ਆ ਰਿਹਾ, ਔਰ ਨਸ਼ੇ ਦੇ ਨਾਲ ਜਿਹੜੇ ਨੌਜਵਾਨ ਸਾਡੇ ਜਿਹੜੇ ਜਿਨ੍ਹਾਂ ਦੇ ਘਰਾਂ ਦੇ ਮਾਵਾਂ ਦੇ ਚਿਰਾਗ ਬੁਝ ਗਏ, ਉਹਨਾਂ ਨੂੰ ਤਾਂ ਬਚਾਇਆ ਜਾ ਸਕਦਾ ਹੈ ਕਿ ਜਿਹੜੇ ਬਾਰਡਰ ਦੇ ਉੱਤੇ ਜਿਹੜੀ ਮੋਦੀ ਸਾਹਿਬ ਨੇ ਜਿਹੜੀ ਪੰਜਾਹ ਕਿਲੋਮੀਟਰ ਦਾ ਦਾਇਰਾ ਵਧਾਇਆ ਬੀਐਸਐਫ ਦਾ, ਜੇ ਬੀਐਸ ਬੀਐਸਐਫ ਚਾਹਵੇ ਤੇ ਮੱਖੀ ਨਹੀਂ ਲੰਘ ਸਕਦੀ, ਔਰ ਜੇ ਬੀਐਸਐਫ ਦਾ ਦਾਇਰਾ ਵਧਿਆ ਤੇ ਦਾਇਰੇ ਦੇ ਨਾਲ ਨਾਲ ਇਹ ਗੱਲ ਕਹਿਣਾ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਨੀ ਚਾਹੀਦੀ ਕਿ ਜੇ ਕੋਈ ਡਰੋਨ ਟੱਪਦਾ ਜਾਂ ਨਸ਼ਾ ਫੜਿਆ ਜਾਂਦਾ ਉਹਨਾਂ ਦੇ ਏਰੀਏ 'ਚ, ਤਾਂ ਉਹਨਾਂ ਅਫਸਰਾਂ ਦੀ ਜਿਹੜੀ ਆ ਉਹ ਡਿਪਾਰਟਮੈਂਟਲ ਇਨਕੁਆਇਰੀ ਖੁੱਲ੍ਹਣੀ ਚਾਹੀਦੀ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਔਰ ਕਿਸਾਨਾਂ ਨਾਲ ਜੋ ਸ਼੍ਰੀ ਰਾਹੁਲ ਗਾਂਧੀ ਜੀ ਨੇ ਵਾਅਦਾ ਕੀਤਾ ਕਿ ਜਿਹੜੀ ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਆ ਉਹ ਅਸੀਂ ਜਿਹੜਾ ਕਾਨੂੰਨ ਬਣਾਵਾਂਗੇ। ਔਰ ਇਹਦੇ ਨਾਲ ਨਾਲ ਮੈਂ ਨੌਜਵਾਨਾਂ ਲਈ ਇਹ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਸਾਡੇ ਨੌਜਵਾਨ ਵੀਰ ਨੇ ਅੱਜ ਠੀਕ ਆ ਉਹ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ ਕਿਉਂਕਿ ਇੱਥੇ ਰੋਜ਼ਗਾਰ ਹੈ ਨਹੀਂ, ਔਰ ਇੱਥੇ ਵੱਧ ਤੋਂ ਵੱਧ ਜਿਹੜੀ ਆ ਉਹ ਇਸ ਜਿਹੜੀ ਮਾਝੇ ਦੀ ਧਰਤੀ ਤੇ ਇੰਡਸਟਰੀ ਲੈ ਕੇ ਆਵਾਂਗੇ ਤਾਂ ਕਿ ਨੌਜਵਾਨਾਂ ਨੂੰ ਜਿਹੜਾ ਰੋਜ਼ਗਾਰ ਮਿਲ ਸਕੇ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਬਾਕੀ ਉਮੀਦਵਾਰ ਨੇ, ਅੱਜ ਬਹੁਤ ਮਨ ਨੂੰ ਦੁੱਖ ਲੱਗਾ ਕਿ ਇੱਕ ਮੈਨੂੰ ਮਾਤਾ ਮਿਲੀ, ਉਹ ਕਹਿੰਦੀ ਮੇਰਾ ਮੁੰਡਾ ਪੰਦਰਾਂ ਵੀਹ ਦਿਨ ਹੋ ਗਏ ਚਿੱਟੇ ਦੀ ਭੇਟ ਚੜ੍ਹ ਗਿਆ। ਤਾਂ ਮੈਂ ਅੱਜ ਤਾਂ ਇਸ ਸਟੇਜ ਤੋਂ ਗੱਲ ਕੀਤੀ ਹੈ ਕਿ ਚਿੱਠੀ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਰਿਹਾ, ਉਹ ਚਿੱਠੀ ਦੇ ਵਿੱਚ ਮੈਂ ਲਿਖ ਰਿਹਾ ਕਿ ਜਦੋਂ ਅਸੀਂ ਕਾਲਮ ਜਦੋਂ ਫਾਰਮ ਭਰਦੇ ਹਾਂ, ਅਸੀਂ ਹਰ ਇੱਕ ਗੱਲ ਉਹਦੇ 'ਚ ਭਰਦੇ ਹਾਂ, ਅਸੀਂ ਉਹਦੇ ਵਿੱਚ ਜਿਹੜਾ ਉਹਦੇ ਨਾਲ ਇੱਕ ਡੋਪ ਟੈਸਟ ਦਾ ਸਰਟੀਫਿਕੇਟ ਜ਼ਰੂਰ ਲੱਗਣਾ ਚਾਹੀਦਾ। ਔਰ ਮੈਂ ਅੱਜ ਵੀ ਇਹ ਗੱਲ ਕਹਿਣਾ ਕਿ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ, ਚਾਹੇ ਉਹ ਕੁਲਬੀਰ ਸਿੰਘ ਜ਼ੀਰਾ, ਚਾਹੇ ਉਹ ਲਾਲਜੀਤ ਸਿੰਘ ਭੁੱਲਰ ਆ, ਚਾਹੇ ਕੋਈ ਵੀ ਹੋਵੇ। ਅੱਜ ਪੰਜਾਬ ਦੇ, ਕਿਉਂਕਿ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ, ਪੰਜਾਬ 'ਚ ਇਲੈਕਸ਼ਨ, ਔਰ ਜਿਹੜੀ ਸੈਂਟਰ ਇਲੈਕਸ਼ਨ ਕਮਿਸ਼ਨ ਨੂੰ ਵੀ ਮੇਰੀ ਇਹ ਆ ਕਿ ਇਹ ਜ਼ਰੂਰ ਕੀਤਾ ਜਾਵੇ, ਇੱਕ ਕਾਨੂੰਨ ਬਣਨਾ ਚਾਹੀਦਾ ਕਿ ਜਦੋਂ ਕਿਸੇ ਨੇ ਪਾਰਲੀਮੈਂਟ 'ਚ ਜਾਣਾ, ਸਹੁੰ ਚੱਕਣੀ ਹੈ, ਤਾਂ ਉਦੋਂ ਪਹਿਲਾਂ ਉਹਦਾ ਡੋਪ ਟੈਸਟ ਹੋਣਾ ਚਾਹੀਦਾ, ਉਹਦਾ ਸਰਟੀਫਿਕੇਟ ਲੱਗਣਾ ਚਾਹੀਦਾ, ਕਿਉਂਕਿ ਇਹ ਅਤੀ ਜ਼ਰੂਰੀ ਹੈ। ਤਾਂ ਹੀ ਸਾਡਾ ਪੰਜਾਬ ਬਚ ਸਕਦਾ, ਤਾਂ ਹੀ ਸਾਡਾ ਦੇਸ਼ ਬਚ ਸਕਦਾ। ਔਰ ਇੱਕ ਕਾਂਗਰਸ ਪਾਰਟੀ ਆ ਜਿਹੜੀ ਸਾਰਿਆਂ ਨੂੰ ਜਿਹੜੀ ਇਹ ਨਾਲ ਲੈ ਕੇ ਚੱਲ ਸਕਦੀ ਹੈ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮ ਆ, ਚਾਹੇ ਈਸਾਈ।
ਲਾਲ ਹਾਂ,
ਤੁਸੀਂ ਸਟੇਜ ਤੋਂ ਲਾਲਜੀਤ ਭੁੱਲਰ ਤੇ ਆਰੋਪ ਲਾ ਰਹੇ ਸੀ ਜਾਂ ਨਸ਼ੇ ਦਾ ਲਾ ਰਹੇ ਸੀ, ਡੋਪ ਟੈਸਟ ਦੀ ਗੱਲ ਕਰ ਰਹੇ ਸੀ।
ਆਰੋਪ ਜਿਹੜੇ ਮੈਂ ਲਾਏ ਆ ਉਹ ਲੋਕਾਂ ਤੋਂ ਮੈਨੂੰ ਪਤਾ ਲੱਗਾ। ਜੇ ਉਹ ਸੱਚੇ ਨੇ ਤੇ ਮੈਂ ਕਹਿੰਦਾ ਡੋਪ ਟੈਸਟ ਕਰਾ ਲੈਣ, ਮੈਂ ਵੀ ਡੋਪ ਟੈਸਟ ਕਰਾਉਣ ਨੂੰ ਤਿਆਰ ਹਾਂ, ਉਹ ਵੀ ਡੋਪ ਟੈਸਟ ਕਰਾ ਲੈਣ। ਇਹ
ਉਹ ਕਹਿੰਦੇ ਉਹ ਕਹਿੰਦੇ ਨਾ ਕਿ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਦੇਣ ਅਹ, ਕੁਲਵੀਰ ਜੀ।
ਮੈਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਅੱਜ ਲਿਖਤੀ ਹੈ ਜੀ, ਅੱਜ ਸ਼ਾਮ ਨੂੰ ਤੁਹਾਨੂੰ ਉਹਦੀ ਕਾਪੀ ਵੀ ਮੀਡੀਆ ਨੂੰ ਮੈਂ ਸੈਂਡ ਕਰ ਦਿਆਂਗਾ।
ਅੱਛਾ
ਚਿੱਠੀ ਲਿਖਤੀ ਹੈ ਔਰ ਉਹਦੇ ਨਾਲ ਨਾਲ ਜਿਹੜੀ ਉਹਨਾਂ ਨੇ ਕੰਮਾਂ ਦੀ ਗੱਲ ਕੀਤੀ ਸੀ, ਮੈਂ ਸੁਣ ਰਿਹਾ ਸੀ ਜਦੋਂ ਨਿਊਜ਼ ਅਠਾਰਾਂ ਤੇ ਬੋਲ ਰਹੇ ਸੀ, ਜਿਹੜੀ ਕੰਮਾਂ ਦੀ ਗੱਲ ਕੀਤੀ, ਕਹਿੰਦੇ ਜੀਰਾ ਕੰਮ ਦੱਸੇ। ਮੈਂ ਕਹਿੰਦਾ ਜੀਰੇ ਹਲਕੇ 'ਚ ਚੱਲੋ, ਪੰਜਾਂ ਸਾਲਾਂ 'ਚ ਮੈਂ ਕਿੰਨੇ ਕੰਮ ਕੀਤੇ ਤੇ ਮੈਂ ਪੱਟੀ ਆ ਜਾਣਾ ਜੇ ਲਾਲਜੀਤ ਭੁੱਲਰ ਨੇ ਇੱਕ ਵੀ ਗਲੀ ਬਣਾਈ ਹੋਵੇ ਮੰਤਰੀ ਹੁੰਦੇ।
Thank you. ਅੱਜ ਬਾਬੇ ਨਾਲ ਮੁਲਾਕਾਤ ਵੀ ਤੁਹਾਡੀ ਹੋਈ ਆ ਔਰ ਬਾਬਾ ਬੁੱਢਾ ਸਾਹਿਬ ਵੀ ਤੁਸੀਂ ਗਏ ਹੋ ਪਹਿਲਾਂ।
ਸਭ ਤੋਂ ਪਹਿਲਾਂ ਤਾਂ ਮੈਂ ਸਵੇਰੇ ਸਾਢੇ ਚਾਰ ਆਪਣੇ ਪਰਿਵਾਰ ਦੇ ਨਾਲ, ਆਪਣੇ ਬੇਟੇ ਬ੍ਰਹਮਵੀਰ ਜੀ ਨਾਲ ਮੈਂ ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਉੱਥੇ ਨਤਮਸਤਕ ਹੋ ਕੇ ਗੁਰੂ ਮਹਾਰਾਜ ਦੇ ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਾ ਕੇ ਫਿਰ ਉੱਥੋਂ ਚੱਲਿਆ।
ਹੈਲੋ, ਨਿਊਜ਼ ਅਠਾਰਾਂ ਸੀਐਚਡੀ ਵਨ ਪੇ ਲਾਈਵ ਫਰੇਮ ਆ ਰਹਾ ਹੈ ਕੁਲਵੀਰ ਜੀਰਾ ਜੀ ਦਾ, ਚੈੱਕ ਕਰੋ। ਠੀਕ ਹੈ, ਠੀਕ ਹੈ,
ਫਿਰ ਉਸ ਤੋਂ ਬਾਅਦ ਸਾਡੇ ਡੇਰਾ ਬਿਆਸ ਦੇ ਮੁਖੀ ਬਾਬਾ ਜੀ ਦੇ ਦਰਸ਼ਨ ਕਰਕੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਮੈਂ ਆਣ ਕੇ ਜਿਹੜੇ ਕਾਗਜ਼ ਜਿਹੜੇ ਉਹ ਨਾਮਜ਼ਦ ਕੀਤੇ।
ਲੱਗਾ ਰਹਿੰਦਾ ਮਾਈਕ।
ਰੋਕੋ ਫਿਰ। ਸਟਾਰਟ ਕਰਨ ਲੱਗਿਆ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ, ਜੋ ਕਿ ਹੁਣੇ ਹੁਣੇ ਨਾਮਜ਼ਦਗੀ ਫਾਰਮ ਦਾਖਲ ਕਰ।